ਦਿੱਲੀ ਵਿੱਚ ਪਤਾ ਹੈ ਕੀ ਹੋ ਗਿਆ ਵਿਆਹ ਤੋਂ ਪਹਿਲਾਂ ਹੀ ਇੱਕ ਐਗਰੀਮੈਂਟ ਸਾਈਨ ਹੋ ਜਾਂਦਾ ਜੋ ਦਿੱਤਾ ਲਿੱਤਾ ਉਹ ਲਿਖਿਆ ਜਾਂਦਾ ਨੰਬਰ 1 ਜੋ ਖਰਚਾ ਕੀਤਾ ਉਹ ਲਿਖਿਆ ਜਾਂਦਾ ਫਿਰ ਇਹ ਵੀ ਹੁੰਦਾ ਵੀ ਜੇ ਕੱਲ ਨੂੰ ਮਰਜ਼ੇ ਬੱਚੇ ਦੀ ਨਹੀਂ ਬਣੇਗੀ ਤੇ ਇਹਦੇ ਚੋਂ ਕਿੰਨਾ ਹਿੱਸਾ ਵਾਪਸ ਮੋੜਨਾ ਹੈ ਹਮ ਬਜਾਏ ਕਿ ਬਾਅਦ ਚੋ ਅਦਾਲਤਾਂ ਵਿੱਚ ਪੇਸ਼ ਕਰਦੇ ਰਹੋ ਅੱਛਾ ਫਿਰ ਫੋਟੋਗ੍ਰਾਫਰ ਨੂੰ ਅੱਜ ਕੱਲ ਹਦਾਇਤ ਕੀਤੀ ਜਾਂਦੀ ਵੀ ਸਾਰਾ ਕੁਝ ਰਿਕਾਰਡ ਕਰੋ ਹੂੰ ਕਿਹੜੀ ਕਿਹੜੀ ਡਿਸ਼ ਅਸੀਂ ਖਵਾਈਏ ਕਿਹੜਾ ਕਿਹੜੀ ਸਜਾਵਟ ਕੀਤੀਏ ਤੇ ਕਿੰਨਾ ਸਮਾਨ ਦਿੱਤਾ ਲਿੱਤਾ ਯਾਰ ਇਹ ਵਿਆਹ ਜਿਸ ਵਿਆਹ ਦਾ ਆਧਾਰ ਹੀ ਵਿਖਾਵਾ ਹੈ ਉਹ ਵਿਆਹ ਨਹੀਂ ਚੱਲਦੇ ਉਹਨਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਨਹੀਂ ਜੇ ਹੂੰ ਬਟ ਖੁਸ਼ੀ ਦੀ ਗੱਲ ਹੈ ਪੰਜਾਬ ਬਦਲ ਰਿਹਾ ਹੈ ਪੰਜਾਬ ਜਾਗ ਰਿਹਾ ਹੈ ਸਿਆਣੇ ਲੋਕ ਇਹਨਾਂ ਗੱਲਾਂ ਨੂੰ ਛੱਡ ਰਹੇ ਨੇ ਦੇਣ ਲੈਣ ਦੇ ਕੱਪੜਿਆਂ ਦਾ ਕੱਲ ਕੱਲੇ ਦੇਣ ਲੈਣ ਤੱਕ ਨਹੀਂ ਸੀਮਤ ਜੇ ਇਹ ਬਾਅਦ ਚ ਲੜਾਈਆਂ ਪਵਾਉਂਦੇ ਨੇ ਜਿੰਨਾ ਮਰਜੀ ਵਧੀਆ ਦੇ ਦਿੱਤਾ ਆ ਦਿੱਤੇ ਸਾਨੂੰ ਹੂੰ ਬਸ ਇਹਦੇ ਨਾਲ ਲੜਾਈ ਸ਼ੁਰੂ ਹੋ ਗਈ ਮੈਂ ਕਹਿੰਨਾ ਭਾਈ ਰੱਜੇ ਪੂਜੇ ਬਣੋ ਨਾ ਮੰਗੋ ਨਾ ਲਵੋ ਆ ਪਿੱਛੇ ਇੱਕ ਵਿਆਹ ਤੇ ਮੈਨੂੰ ਵਿਆਹ ਤਾਂ ਨਹੀਂ ਕੋਈ ਸਮਾਗਮ ਤੇ ਨਾ ਜੀ ਜ਼ਬਰਦਸਤੀ ਮੈਨੂੰ ਉਹ ਕਹਿੰਦੇ ਜੀ ਨਹੀਂ ਜੀ ਉਹ ਲੈ ਰਹੇ ਨੇ ਉਹ ਲੈ ਰਹੇ ਨੇ ਤੁਸੀਂ ਵੀ ਲਵੋ ਹੂੰ ਮੈਂ ਜੀ ਫੜ ਤਾਂ ਲਿਆ ਮੁੜ ਕੇ ਮੈਂ ਘਰ ਨਹੀਂ ਲੈ ਕੇ ਆਇਆ ਮੈਂ ਉੱਥੇ ਹੀ ਦੇ ਆਇਆ ਹੂੰ ਤੇ ਅੱਗੇ ਤੋਂ ਮੈਂ ਫੈਸਲਾ ਕੀਤਾ ਵੀ ਜਿੱਥੇ ਮੈਨੂੰ ਸ਼ੱਕ ਹੋਵੇ ਨਾ ਵੀ ਇੱਥੇ ਮੈਨੂੰ ਫੜਨਾ ਵੀ ਪੈਣਾ ਮੈਂ ਪਹਿਲਾਂ ਹੀ ਦੱਸਦਾ ਵੀ ਜੇ ਮੈਨੂੰ ਕੋਈ ਐਫਓਜੀ ਚੀਜ਼ ਫੜਾਣੀ ਹੈ ਮੈਂ ਲੈਣੀ ਵੀ ਨਹੀਂ ਤੁਹਾਨੂੰ ਪਹਿਲਾਂ ਹੀ ਕਰਨਾ ਪਏਗਾ ਅੱਛਾ ਸਾਦੇ ਵਿਆਹਾਂ ਦੀ ਤੁਸੀਂ ਗੱਲ ਦੇਖੋ 2017 ਵਿੱਚ ਪਹਿਲੀ ਵਾਰੀ ਮੈਨੂੰ ਕਿਸੇ ਨੇ ਦੱਸਿਆ ਕਹਿੰਦੇ ਡਾਕਟਰ ਸਾਹਿਬ ਅੱਜ ਕੱਲ ਨਾ ਲੋਕ ਕਾਰਡ ਨਹੀਂ ਛਾਪਦੇ WhatsApp ਤੇ ਹੀ ਸੁਨੇਹਾ ਭੇਜ ਦਿੰਦੇ ਨੇ ਮੈਂ ਵੀ ਆਪਣੀ ਬੇਟੀ ਦੀ ਵਾਰੀ WhatsApp ਤੇ ਭੇਜ ਦਿੱਤੀ ਮੈਨੂੰ ਆ ਕੇ ਰਿਸ਼ਤੇਦਾਰ ਕਹਿੰਦੇ ਨੇ ਲੋਕਾਂ ਨੇ ਸਗਣ ਵੀ WhatsApp ਤੇ ਭੇਜ ਦੇਣਾ ਹੂੰ ਮੈਂ ਕਿਹਾ ਪਹਿਲੀ ਗੱਲ ਤੇ ਮੈਂ ਸਗਣ ਲਈ ਵਿਆਹ ਹੀ ਨਹੀਂ ਕਰ ਰਿਹਾ ਹੂੰ ਤੇ ਮੈਂ ਜਿਹੜਾ ਕਾਰਡ ਛਾਪਿਆ ਸੀ ਨਾ ਮੈਂ ਉਹਦੇ ਥੱਲੇ ਲਿਖ ਦਿੱਤਾ ਵੀ ਮੈਂ ਕੋਈ ਸਗਣ ਨਹੀਂ ਲੈਣਾ ਜੇ ਤੁਸੀਂ ਲਿਖਿਆ ਸੀ ਬਿਲਕੁਲ ਲਿਖਿਆ ਸੀ ਇਹ ਗੱਲ ਮੈਨੂੰ ਡਾਕਟਰ ਮਨਮੋਹਨ ਸਿੰਘ ਜੀ ਤੋਂ ਪ੍ਰੇਰਨਾ ਮਿਲੀ ਹੂੰ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਨੇ ਆਪਣੀ ਬੇਟੀ ਦੇ ਵਿਆਹ ਤੇ ਇੰਡੀਆ ਟੂਡੇ ਵਿੱਚ ਖਬਰ ਛਪੀ ਸੀ ਉਹਨਾਂ ਨੇ ਲਿਖਿਆ ਸੀ ਨੋ ਕੈਸ਼ ਨੋ ਗਿਫਟ will be accepted except flowers ਹੂੰ ਅੱਛਾ ਦੂਜੇ ਮੈਨੂੰ ਕਈ ਕਹਿੰਦੇ ਕਹਿੰਦੇ ਜੀ ਤੂੰ ਵਟਸਐਪ ਤੇ ਬੁਲਾਇਆ ਤੇ ਲੋਕੀ ਆਣਗੇ ਨਹੀਂ ਹੂੰ ਗੁੱਸਾ ਮਨ ਜਾਣਗੇ ਇਸੀ ਦਾ ਵੀ ਸਾਨੂੰ ਵਟਸਐਪ ਤੇ ਭੇਜਤਾ ਕਿਸੇ ਨੂੰ ਕਾਰਡ ਭੇਜਿਆ ਹੋਊਗਾ ਨਹੀਂ ਮੈਂ ਵਟਸਐਪ ਤੇ ਭੇਜਿਆ ਨਾਲ ਅੱਛਾ ਜਿਹਾ ਫੋਨ ਕੀਤਾ ਅੱਛਾ ਜੀ ਪਿਆਰ ਦਾ ਇਹ ਨਹੀਂ ਵੀ ਮੈਂ ਸੱਕਾ ਰਿਸ਼ਤਾ ਨਹੀਂ ਖਰਾਬ ਕੀਤਾ ਮੈਂ ਫੋਨ ਕੀਤਾ ਨਾਲ ਮੈਂ ਕਹ ਜਿਹੜਾ ਹੁਣ ਵੀ ਨਹੀਂ ਆਏਗਾ ਨਾ ਇਹ ਤੇ ਵਧੀਆ ਗੱਲ ਹੈ ਮੈਨੂੰ ਪਤਾ ਲੱਗ ਜਾਏਗਾ ਕੌਣ ਮੈਨੂੰ ਪਿਆਰ ਕਰਦਾ ਤੇ ਕੌਣ ਮੇਰੇ ਮਿਠਾਈ ਦੇ ਡੱਬੇ ਨੂੰ ਪਿਆਰ ਕਰਦਾ ਅੱਛਾ ਇੱਕ ਹੋਰ ਗੱਲ ਜੀ ਹੂੰ ਗੁਰਦੇਵ ਜੀ ਬੜੇ ਤਜਰਬੇ ਜੇ ਸਾਡੇ ਕੋਲ ਉਸ ਵੇਲੇ ਦੇ ਅੱਜ ਤੇ ਹੁਣ ਬੜਾ ਬਹੁਤ ਬਦਲਾਅ ਚੇਂਜ ਆ ਰਹੀ ਹੈ ਪੰਜਾਬ ਦੇ ਵਿੱਚ 2017 18 ਦੇ ਵਿੱਚ 18 ਦੇ ਵਿੱਚ ਕਿਸਾਨ ਆ ਕੇ ਕਿਸਾਨ ਮੇਲੇ ਤੇ ਕਹਿੰਦੇ ਸੀ ਭਈ ਯੂਨੀਵਰਸਿਟੀ ਨੇ ਲਹਿਰ ਬਹੁਤ ਵਧੀਆ ਸ਼ੁਰੂ ਕੀਤੀ ਪਰ ਲੇਟ ਕੀਤੀ ਹੈ ਹੂੰ ਮੈਂ ਹੱਥ ਬੰਦਾ ਸੀ ਸੱਚੀ ਮੱਚੀ ਲੇਟ ਕੀਤੀ ਹੈ ਤੇ ਇਹਦੇ ਸਾਡੇ ਖੇਤੀ ਵਿਗਿਆਨੀ ਨਹੀਂ ਅਸੀਂ ਸਮਾਜ ਵਿਗਿਆਨੀ ਜ਼ਿੰਮੇਵਾਰ ਹਾਂ ਹੂੰ ਹੈਨਾ ਅਸੀਂ ਸੋਸ਼ੀਆਲ ਜਿਸਟ ਅਸੀਂ ਮੀਡੀਆ ਵਾਲੇ ਹਿਮਨਿਟੀਆਂ ਵਾਲੇ ਅਸੀਂ ਜ਼ਿੰਮੇਵਾਰ ਆ ਕਿ ਸਾਨੂੰ ਇਹ ਪਹਿਲਾਂ ਐਂਟੀਸੀਪੇਟ ਕਰਨਾ ਚਾਹੀਦਾ ਸੀ ਅੱਛਾ ਫਿਰ ਇੱਕ ਕਿਸਾਨ ਨੇ ਆ ਕੇ ਕਿਹਾ ਜੀ ਡਾਕਟਰ ਸਾਹਿਬ ਅਸੀਂ ਤੇ ਮੰਨ ਜਾਂਨੇ ਆ ਘਰ ਦੀਆਂ ਬੁੜੀਆਂ ਨਹੀਂ ਮੰਨਦੀਆਂ ਵੀਨ ਰੀਜ਼ਨ ਤੇ ਇਹ ਵੀ ਹੈ ਮੈਨੂੰ ਇਹ ਗੱਲ ਬਿਲਕੁਲ ਸਹੀ ਲੱਗੀ ਮੈਂ ਅਜੇ ਤੇ ਖੋਜ ਮੇਰੇ ਕੋਲ ਟੀਮ ਹੁੰਦੀ ਸੀ ਫੰਡ ਹੁੰਦਾ ਸੀ ਮੈਂ ਡਿਊਟੀ ਲਾਤੀ ਭਾਈਏ ਤੇ ਵੀ ਖੋਜ ਕਰੋ ਔਰ ਇਹ ਸੱਚੀ ਗੱਲ ਹੈ ਲੇਡੀਜ਼ ਪਤਾ ਹੈ ਕੀ ਕਹਿੰਦੀਆਂ ਕਹਿੰਦਿਆਂ ਹੁਣ ਤੁਸੀਂ ਕਹਿੰਦੇ ਹੋ ਘੱਟ ਬੰਦੇ ਬੁਲਾਣੇ ਨੇ ਅਸੀਂ ਸਗਨ ਦਿੱਤਾ ਨਹੀਂ ਹੋਇਆ ਵਾਪਸ ਨਹੀਂ ਲੈਣਾ ਉਹਨਾਂ ਤੋਂ ਸਗਨ ਦੇ ਗਿਆ ਸੀ ਮੈਂ ਇਕਨੋਮਿਸਟ ਆਪਣੇ ਫਰੈਂਡਸ ਨੂੰ ਕਿਹਾ ਮੈਂ ਕਿਹਾ ਥੋੜੀ ਮੈਨੂੰ ਖੋਜ ਕਰ ਦੋ ਜੀ ਉਹਨਾਂ ਨੇ ਮੈਨੂੰ ਖੋਜ ਕਰਕੇ ਦੱਸੀ ਕਹਿੰਦੇ ਜੀ ਅੱਜ ਦੇ ਸਮੇਂ 'ਚ ਕਿਸੇ ਤੋਂ ਤੁਸੀਂ 1100 ਜਾਂ 2100 ਦਾ ਸਗਨ ਵਾਪਸ ਲੈਣਾ ਹੈ ਨਾ ਤੇ ਤੁਸੀਂ ਘੱਟੋ ਘੱਟ 4000 5000 ਉਹਦੇ ਤੇ ਲਗਾਉਂਦੇ ਹੋ ਤਾਂ 2100 ਵਾਪਸ ਆਉਂਦਾ ਯਾਨੀ ਤੁਸੀਂ ਫਿਰ ਨੈਟ 3000 4000 ਦੇ ਘਾਟੇ ਤੇ ਹੋ ਉਹ ਭਾਈ ਜਿੰਨਾਂ ਨੂੰ ਦੇਖਦਾ ਦੇਖਦਾ ਹੁਣ ਇਹ ਨਾ ਸੋਚੋ ਜੇ ਤੁਸੀਂ 1100 2100 ਸਗਨ ਲੈਣਾ ਹੈ ਅੱਜ ਤੁਹਾਡੇ ਖਰਚੇ ਉਹਨੂੰ ਬੁਲਾਉਣ ਵਾਸਤੇ ਬਹੁਤ ਜ਼ਿਆਦਾ। ਅੱਛਾ ਜੇ ਤੁਹਾਡੀ ਗੈਸਟ ਦੀ ਸੀਮਾ ਘੱਟ ਹੈ ਤੁਹਾਨੂੰ ਮੈਰਿਜ ਪੈਲਸ ਬੁੱਕ ਕਰਨ ਦੀ ਲੋੜ ਨਹੀਂ। ਦੈਨਿਕ ਜਾਗਰਣ ਜਾਂ ਅਮਰ ਉਜਾਲਾ ਅਖਬਾਰ ਦੇ ਵਿੱਚ ਮੈਨੂੰ ਧਿਆਨ ਨਹੀਂ ਦੋਨਾਂ ਚੋਂ ਇੱਕ ਅਖਬਾਰ ਵਿੱਚ ਪਿੱਛੇ ਖਬਰ ਛਪੀ ਹੈ ਕਿ ਪੰਜਾਬ ਦੇ ਵਿੱਚ ਹੁਣ ਵਿਆਹਾਂ ਲਈ ਬੈਂਕੁਇਟ ਹਾਲਸ ਦੀ ਬੁਕਿੰਗ ਵੱਧ ਗਈ ਹੈ ਮੈਰਿਜ ਪੈਲਸਾਂ ਨਾਲੋਂ। ਹੂੰ। ਇਹ ਸਾਡੀ ਉਸ ਲਹਿਰ ਤੋਂ ਅੱਜ 8 ਸਾਲ ਬਾਅਦ ਹੁਣ ਅਸੀਂ ਇੱਥੇ ਕੋਈ ਕੰਮ ਨਹੀਂ ਕਰ ਰਹੇ ਹਮ ਹੈਨਾ ਜੀ ਲੇਕਿਨ ਉਹ ਇੱਕ ਜਿਹੜਾ ਬੀਜ ਹੈ ਉਹ ਵੱਡਾ ਹੋ ਰਿਹਾ ਹੈ ਕਿਉਂ ਹੁਣ ਲੋਕਾਂ ਨੇ ਜੇ ਗੈਸਟ ਹੀ 70 80 ਬੁਲਾਣੇ ਨੇ 100 ਬੁਲਾਣੇ ਨੇ ਬੈਂਕੁਇਟ ਹਾਲ ਬਹੁਤ ਕਿਉਂ 800 ਵਾਲਾ 500 ਵਾਲਾ ਮੈਰਿਜ ਪੈਲੇਸ ਬੁੱਕ ਕੀਤਾ ਜਾਵੇ ਇਹ ਸਿਆਣਾਪ ਹੈ ਸਿਆਣਾਪ ਅੱਛਾ ਅਸੀਂ ਇਹ ਨਹੀਂ ਕਹਿ ਰਹੇ ਬੇਰੋਣ ਦਾ ਵਿਆਹ ਕਰਨਾ ਹੈ ਵਿਆਹ ਤੇ ਪੂਰਾ ਇੰਜੋਏ ਕਰੋ ਹਮ ਥੋੜੇ ਬੰਦਿਆ ਨਾਲ ਥੋੜੀ ਬੰਦਿਆ ਲਿਮਟਿਡ ਬੰਦਿਆ ਨਾਲ ਹੈ ਨਾ ਔਰ ਸਮਾਜ ਇਹਨੂੰ ਸੁਣ ਰਿਹਾ ਹੈ ਖੁਸ਼ੀ ਦੀ ਗੱਲ ਜੀ ਅਖੀਰ ਦੇ ਵਿੱਚ ਆਪਣੇ ਵੱਲੋਂ ਕੀ ਸਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਔਰ ਜੋ ਤੁਹਾਡੇ ਸਟੂਡੈਂਟਸ ਵੀ ਦੇਖ ਰਹੇ ਤੁਸੀਂ ਕਿਹਾ ਵੀ ਸਟੂਡੈਂਟਸ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਨਾ ਹੁਣ ਉਹਨਾਂ ਦੀ ਵੀ ਵਿਆਹ ਦੀ ਉਮਰ ਹੋ ਚੁਗੀ ਹੈ ਉਹਨਾਂ ਨੂੰ ਕੀ ਸਨੇਹਾ ਦੇਓਗੇ ਗੁਰਦੀਪ ਜੀ ਪਹਿਲੀ ਗੱਲ ਮੈਂ ਹੁਣ ਕਾਂਗਾ ਕੱਲਾ ਵਿਆਹ ਜਾਂ ਭੋਗ ਨਹੀਂ ਹੂੰ ਅਸਲ ਗਹਿਣਾ ਸਾਦੇ ਰਹਿਣਾ ਇਹ ਨਾਰਾ ਵੀ ਵੱਡਾ ਹੋ ਗਿਆ ਅੱਗੇ ਪਹੁੰਚ ਗਿਆ ਅਸਲ ਗਹਿਣਾ ਸਾਦੇ ਰਹਿਣਾ ਸਭ ਕੁਝ ਹੀ ਸਾਦਾ ਕਰ ਲਓ ਜੋ ਮઝા ਸਾਦਗੀ ਵਿੱਚ ਹੈ ਨਾ ਉਹ ਵਿਖਾਵੇ ਵਿੱਚ ਨਹੀਂ ਹੈ ਸਾਦਗੀ ਚੈਨ ਦੀ ਨੀਂਦ ਜੇ ਸਾਦਗੀ ਤੁਸੀਂ ਪਰਵਾਹ ਨਹੀਂ ਕਰਦੇ ਹੋ ਕੀ ਕਹੇਗਾ ਸਾਦਗੀ ਤੁਸੀਂ ਕਹਿੰਦੇ ਹੋ ਜੋ ਮੈਨੂੰ ਚੰਗਾ ਲੱਗਦਾ ਉਹ ਮੈਂ ਕਰ ਰਹੇ ਹਾਂ ਅੱਛਾ ਹੁਣ ਵਰਲਡ ਲੈਵਲ ਤੇ ਮੈਂ ਇਹਨੂੰ ਖੋਜ ਕਰਨੀ ਸ਼ੁਰੂ ਕੀਤੀ ਉੱਥੇ ਕੀ ਚੱਲ ਰਿਹਾ ਇੱਕ ਲਹਿਰ ਚੱਲ ਰਹੀ ਜੀਏ ਵਰਲਡ ਦੇ ਵਿੱਚ ਮਿਨਿਮਲਿਜ਼ਮ ਮਿਨਿਮਮ ਕਹਿਣਾ ਕੱਟ ਤੋਂ ਕੱਟ ਮਿਨਿਮਲਿਜ਼ਮ ਕਿ ਆਪਣਾ ਜੀਵਨ ਕੱਟ ਤੋਂ ਕੱਟ ਚੀਜ਼ਾਂ ਨਾਲ ਬਿਤਾ ਕੇ ਦੇਖੋ ਮੈਂ ਕਹਿਣਾ ਹਾਂ ਨਾ ਲੋੜਾਂ ਘਟਾਓ ਖੇੜਾ ਵਧੇਗਾ ਜੀ ਜਿੰਨੇ ਆਪਣੇ ਆਪ ਨੂੰ ਚੀਜ਼ਾਂ ਦੇ ਗੁਲਾਮ ਕਰ ਲੋਗੇ ਉਹਨਾਂ ਪਰੇਸ਼ਾਨ ਹੋਵੋ ਅੱਜ ਕੱਲ ਦੇ ਕਾਰਪੋਰੇਟ ਵਾਲੇ ਤੇ ਪਤਾ ਕੀ ਕਹਿੰਦੇ ਨੇ ਬੜੀਆਂ ਐਗਜ਼ਾਮਪਲਸ ਨੇ ਕਹਿੰਦੇ ਨੇ ਵੀ ਰੋਜ਼ ਅਸੀਂ ਆਪਣੀ ਸੋਚ ਬੈਂਡਵਿਡਥ ਇੱਥੇ ਨਹੀਂ ਲਾਣੀ ਵੀ ਅੱਜ ਕਿਹੜੇ ਕੱਪੜੇ ਪਾਣੇ ਨੇ ਮੈਚਿੰਗ ਕਿਹੜੀ ਕਰਨੀ ਹੈ ਬਹੁਤ ਸਾਰੇ ਟੌਪ ਦੇ ਕਾਰਪੋਰੇਟ ਜਾਇਐਂਟਸ ਉਹਨਾਂ ਨੇ ਇੱਕ ਜਾਂ ਦੋ ਰੰਗ ਦੀਆਂ ਕੱਪੜੇ ਰੱਖੇ ਹੋਏ ਨੇ ਰੋਜ਼ ਉਹੀ ਬਦਲ ਬਦਲ ਕੇ ਪਾਉਂਦੇ ਨੇ ਕਹਿੰਦੇ ਨੇ ਅਸੀਂ ਇਹ ਸੋਚਣਾ ਨਹੀਂ ਹੋ ਹੂੰ ਤੇ ਸਾਡੇ ਘਰਾਂ 'ਚ ਕੀ ਹੋਇਆ ਕੰਬੌਰ ਭਰੇ ਪੇਨੇ ਪਟਿਆਲੇ ਇੱਕ ਡਾਕਟਰ ਸਾਹਿਬ ਨੇ ਡਾਕਟਰ ਵਿਜਪਾਲ ਸਿੰਘ ਜੀ ਬੜੀ ਰੰਗਰੰਤੀ ਰੂਹ ਹੈ ਜੀ ਬਹੁਤ ਕਮਾਲ ਦੇ ਬੁੜੀ ਦਿਨ ਪਹਿਲਾਂ ਮੈਂ ਗੱਲ ਪੈਨੂੰ ਪਤਾ ਲੱਗੀ ਉਹਨਾਂ ਬਾਰੇ ਪੰਜਾਬ ਦੇ ਸਾਰੇ ਆਈਐਸ ਆਈਪੀਐਸ ਅਫੀਸਰ ਉਹਨਾਂ ਦੇ ਸਟੂਡੈਂਟ ਰਹਿ ਚੁੱਕੇ ਜੀ ਹੂੰ ਤੁਸੀਂ ਹਿਸਾਬ ਲਾ ਲਓ ਇੰਨੇ ਵੱਡੇ ਅਫੀਸਰ ਨੇ ਕਿ ਸਾਰੇ ਆਈਐਸ ਆਈਪੀਐਸ ਦੇਸ਼ ਦੇ ਸਾਰੇ ਚੀਫ ਸੈਕਟਰੀ ਜਿਹੜੇ ਅੱਜ ਹੋਣਗੇ ਨਾ ਉਹਨਾਂ ਦੀ ਪਹਿਲੀ ਜਿਹੜੀ ਕਨਫਿਡੈਂਸ਼ੀਅਲ ਰਿਪੋਰਟ ਉਹ ਮਸੂਰੀ ਪੜ੍ਹਾਉਂਦੇ ਸੀ ਨਾ ਤੇ ਉਹਨਾਂ ਦੀ ਹੈਗੀ ਹੈ ਉਹਨਾਂ ਦੀ ਆਦਤ ਪਤਾ ਕੀ ਸੀ ਇੱਕ ਨਵੀਂ ਸ਼ਰਟ ਲੈਣੀ ਪਿਛਲੀ ਇੱਕ ਸ਼ਰਟ ਕੱਢ ਦੇਣੀ ਕਿਸੇ ਲੋੜਵੰਦ ਨੂੰ ਦੇ ਦੇਣੀ ਹਮ ਘਰ ਦੇ ਵਿੱਚ ਸਮਾਨ ਓਨਾ ਹੀ ਹੈ ਮਿਨਿਮਲ ਘੱਟ ਤੋਂ ਘੱਟ ਚੀਜ਼ਾਂ ਨਾਲ ਆਪਣਾ ਜੀਵਨ ਨਿਰਭਾ ਕਰਕੇ ਦੇਖੋ ਤੁਹਾਨੂੰ ਜ਼ਿਆਦਾ ਆਨੰਦ ਮਿਲੇਗਾ ਜ਼ਿਆਦਾ ਖੁਸ਼ੀ ਮਿਲੇਗੀ ਜੇ ਵਿਖਾਵੇ ਵਿੱਚ ਕੁਝ ਨਹੀਂ ਪਿਆ ਵਿਖਾਵਾ ਤੁਹਾਡੀ ਮਾਨਸਿਕ ਕਮਜ਼ੋਰੀ ਹੈ ਸਾਦਗੀ ਬਹਾਦਰੀ ਹੈ ਵਿਖਾਵਾ ਕਮਜ਼ੋਰੀ ਸੋ ਬਹਾਦਰ ਬਣੋ ਕਮਜ਼ੋਰ ਨਾ ਬਣੋ ਜੀ ਬਹੁਤ ਬਹੁਤ ਅਨਵਾਜੀ ਆਪਣਾ ਟਾਈਮ ਦੇਣ ਦੇ ਲਈ ਸੋ ਇਸੇ ਤਰ੍ਹਾਂ ਹੋਰ ਪੋਡਕਾਸਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤਦ ਤੱਕ ਲਈ ਜੁੜੇ ਰਹੋ ਮਿੱਟੀ ਦੇ ਨਾਮ